ਕਿਵੇਂ ਹੋ ਵੀ ਸਾਰੇ? ਮੈਂ billa_hoshiarpurvala likhari ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਪੇਸ਼ ਹੋਣ ਜਾ ਰਿਹਾ। ਮੈਨੂੰ ਉਮੀਦ ਹੈ ਕਿ ਮੇਰੀ ਹੋਰ ਕਵਿਤਾਵਾਂ ਦੇ ਵਾਂਗੂ ਤੁਹਾਨੂੰ ਇਹ ਕਵਿਤਾ ਦੇ ਬੋਲ ਵੀ ਬਹੁਤ ਪਸੰਦ ਆਉਣਗੇ। ਕਹਿੰਦਾ ਇੱਦਾਂ ਲਿਖਿਆ ਸੀ, ਕਹਿੰਦਾ ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ। ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ। ਕਹਿੰਦਾ ਮੇਰੇ ਨੇੜੇ ਨੇੜੇ ਹੋ ਕੇ ਬਹਿ ਸੱਜਣਾ, ਮੇਰੇ ਨੇੜੇ ਨੇੜੇ ਹੋ ਕੇ ਬਹਿ ਸੱਜਣਾ, ਕਾਹਤੋਂ ਦੂਰ ਦੂਰ ਹੋ ਕੇ ਬਹਿੰਦੀ ਐ। ਕਹਿੰਦਾ ਮਾਣ ਜਿਹਾ ਮਹਿਸੂਸ ਹੁੰਦਾ ਖੋਤੇ ਨੀ ਅੜੀਏ, ਜਦੋਂ ਸਾਰੀ ਦੁਨੀਆ ਸਾਹਮਣੇ ਆਪਣਾ ਕਹਿੰਦੀ ਐ। ਕਹਿੰਦਾ ਤੈਨੂੰ ਧੋਖਾ ਦੇਣ ਬਾਰੇ ਕਿਵੇਂ ਸੋਚਿਆ ਸਕਦਾ, ਇਮਾਨਦਾਰੀ ਵਾਲਾ ਖੂਨ ਵਹਿੰਦਾ ਮੇਰੀਆਂ ਬਾਹਾਂ ਵਿੱਚ ਨੀ। ਕਹਿੰਦਾ ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ। ਕਹਿੰਦਾ ਤੇਰੇ ਨੇੜੇ ਬਹਿ ਕੇ ਤੱਕਣਾ ਤੈਨੂੰ, ਤੇਰੇ ਨੇੜੇ ਬਹਿ ਕੇ ਤੱਕਣਾ ਤੈਨੂੰ, ਹੋਰ ਬਿੱਲੇ ਦੀ ਖਾਸ ਕੋਈ ਮੰਗ ਨਹੀਂ। ਕਹਿੰਦਾ ਸਾਰੇ ਸੂਟਾਂ ਵਿੱਚ ਜੱਚਦੀ ਬਾਹਲਾ ਅੜੀਏ, ਬਸ ਇੱਕ ਫੱਬਦਾ ਫਿੱਕਾ ਰੰਗ ਨਹੀਂ। ਕਹਿੰਦਾ ਕਿਸੇ ਹੋਰ ਨਾਲ ਕਿਵੇਂ ਲਿੰਕਿਆ ਹੋ ਸਕਦੇ, ਮੈਂ ਤਾਂ ਖੜਿਆ ਕਦੇ ਕਿਸੇ ਦੇ ਰਾਹਾਂ ਵਿੱਚ ਨਹੀਂ। ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨਹੀਂ। ਕਹਿੰਦਾ ਨਿੱਕੀ ਨਿੱਕੀ ਗੱਲ ਤੇ ਤੇਰਾ ਰੁੱਸ ਜਾਣਾ, ਕਦੇ ਕਦੇ ਮੈਨੂੰ ਚੰਗੀ ਲੱਗੀ ਤੇਰੇ ਆਦਤ ਨਹੀਂ। ਕਹਿੰਦਾ ਨਿੱਕੀ ਨਿੱਕੀ ਗੱਲ ਤੇ ਰੁੱਸ ਜਾਣਾ, ਕਦੇ ਕਦੇ ਚੰਗੀ ਲੱਗੇ ਮੈਨੂੰ ਤੇਰੀ ਇਹ ਆਦਤ ਨਹੀਂ। ਬਿੱਲੇ ਦੀ ਲਿਖਤ ਦੇ ਕੁਛ ਸ਼ਬਦ ਤੂੰ ਬਣ ਜਾ, ਕਹਿੰਦਾ ਸ਼ਾਇਰੀ ਦੀ ਕਿਤਾਬ ਵਾਂਗੂ ਕਰੂੰਗਾ ਹਿਫਾਜ਼ਤ ਨਹੀਂ, ਸ਼ਾਇਰੀ ਦੀ ਕਿਤਾਬ ਵਾਂਗੂ ਕਰੂੰਗਾ ਹਿਫਾਜ਼ਤ ਨਹੀਂ। ਭਰੋਸਾ ਕਰ ਲੈ ਹੁਸ਼ਿਆਰਪੁਰ ਵਾਲੇ ਤੇ ਅੜੀਏ ਨੀ, ਤੇ ਜ਼ਿੰਦਗੀ ਬਿਤਾ ਲੈ ਉਹਦੀਆਂ ਬਾਹਾਂ ਵਿੱਚ ਨੀ। ਕਹਿੰਦਾ ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ। ਕਹਿੰਦਾ ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ। ਚੌਥੇ ਪੈਰੇ ਵਿੱਚ ਇੰਜ ਲਿਖਿਆ ਸੀ, ਮੈਂ ਹਮੇਸ਼ਾ ਹਰ ਪਲ ਤੇਰੇ ਬਾਰੇ ਸੋਚਦਾ ਰਹਿੰਦਾ, ਤੇਰੀਆਂ ਖੁਸ਼ੀਆਂ ਦਾ ਰਾਹ ਲੋਚਦਾ ਰਹਿੰਦਾ, ਜਦੋਂ ਤੈਨੂੰ ਦੇਵਾਂ ਕੋਈ ਦੁੱਖ ਨੀ ਅੜੀਏ। ਕਹਿੰਦਾ ਜਦੋਂ ਤੈਨੂੰ ਦੇਵਾਂ ਕੋਈ ਦੁੱਖ ਨੀ ਅੜੀਏ, ਰੱਬ ਉੱਤੇ ਬੈਠਾ ਮੈਨੂੰ ਟੋਕਦਾ ਰਹਿੰਦਾ, ਰੱਬ ਉੱਤੇ ਬੈਠਾ ਮੈਨੂੰ ਟੋਕਦਾ ਰਹਿੰਦਾ। ਮੈਂ ਉਹ ਸਾਰੀਆਂ ਸੋਹਾਂ ਨਿਭਾਉਣ ਦੀ ਕੋਸ਼ਿਸ਼ਾਂ ਕਰਦਾ, ਜੋ ਖਾਧੀਆਂ ਸੀ ਤੇਰੇ ਨਾਲ ਬਹਿ ਕੇ ਲਾਵਾਂ ਵਿੱਚ ਨੀ, ਜੋ ਖਾਧੀਆਂ ਸੀ ਬਹਿ ਕੇ ਤੇਰੇ ਨਾਲ ਲਾਵਾਂ ਵਿੱਚ ਨੀ। ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ। ਤੂੰ ਤਾਂ ਇਕੱਠਿਆਂ ਦੀ ਡੀਪੀ ਲਾਉਣ ਦੀ ਜਿੱਦ ਕਰਦੀ ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ, ਤੇ ਮੈਂ ਤੇਰਾ ਨਾਂ ਲਿਖਾਈ ਬੈਠਾ ਸਾਹਾਂ ਵਿੱਚ ਨੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਬਿੱਲੇ ਹੁਸ਼ਿਆਰਪੁਰ ਵਾਲੇ ਲਿਖਾਰੀ ਦੀ ਇਹ ਕਵਿਤਾ ਬਹੁਤ ਪਸੰਦ ਆਈ ਹੋਵੇਗੀ। ਮੇਰੀ ਇਸ ਤਰ੍ਹਾਂ ਦੀਆਂ ਹੋਰ ਕਵਿਤਾਵਾਂ ਨੂੰ ਸੁਣਨ ਲਈ ਮੇਰੇ ਚੈਨਲ billa_hoshiarpurvala likhari ਨੂੰ ਸਬਸਕ੍ਰਾਈਬ ਕਰ ਦਿਓ।